ਦੀਵਾਨ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਸੋ ਕੁਲਵੀਰ, ਰੁਝਾਨ ਦੀ ਅਗਰ ਅਸੀਂ ਗੱਲ ਕਰੀਏ, ਕੀ ਰੁਝਾਨ ਇਸ ਵੇਲੇ ਨਜ਼ਰ ਆ ਰਿਹਾ ਹੈ? ਕਿਉਂਕਿ ਜਿਹੜੇ ਕਿ ਲੋਕਾਂ ਦੇ ਵਿੱਚ ਉਤਸ਼ਾਹ ਜਿਹੜਾ ਕਿ ਘੱਟ ਨਹੀਂ ਹੋ ਰਿਹਾ, ਲੋਕ ਪਹੁੰਚ ਰਹੇ ਨੇ ਪੋਲਿੰਗ ਬੂਥਾਂ ਤੇ, ਵੋਟ ਪਾ ਰਹੇ ਨੇ। ਸੋ ਗਰਮੀ ਦਾ ਦਿਨ ਹੈ, ਗਰਮੀ ਵੀ ਕਾਫੀ ਜ਼ਿਆਦਾ ਹੈ, ਸਿਆਸੀ ਪਾਰੇ ਦੇ ਨਾਲ ਨਾਲ ਜਿਹੜਾ ਕਿ ਗਰਮੀ ਦਾ ਪਾਰਾ ਵੀ ਕਾਫੀ ਤੇਜ਼ ਹੈ। ਕੀ ਕੁਝ ਉੱਥੇ ਇਸ ਵੇਲੇ ਦੀ ਸਥਿਤੀ ਹੈ ਜੀ ਕੁਲਵੀਰ?
ਦੇਖੋ, ਬਿਲਕੁਲ ਗਰਮੀ ਜਿਹੜੀ ਹੈਗੀ ਹੈ ਉਹ ਇਹ ਕਿਹਾ ਜਾਵੇ ਕਿ ਹੁਣ ਫਿਰ ਆਪਣੇ ਸਬਾਬ ਤੇ ਪਹੁੰਚ ਰਹੀ ਹੈ, ਕਿਉਂਕਿ ਦੁਪਹਿਰ ਦਾ ਸਮਾਂ ਹੋ ਚੁੱਕਿਆ ਹੈ ਤੇ ਉਸ ਸਬਾਬ ਦਾ, ਗਰਮੀ ਦੇ ਸਬਾਬ ਦਾ ਅਸਰ ਵੀ ਜਿਹੜਾ ਹੈਗਾ ਪੋਲਿੰਗ ਬੂਥਾਂ ਤੇ ਨਜ਼ਰ ਆਉਣ ਲੱਗਿਆ ਹੈ।
ਜੀ
ਇਸ ਵੇਲੇ ਅਸੀਂ ਪੋਲਿੰਗ ਬੂਥ ਦੀ ਤਸਵੀਰਾਂ ਸਾਂਝਾ ਕਰੀਏ ਕਰੀਏ ਤਾਂ ਤੁਹਾਨੂੰ ਇੱਕਾ ਦੁੱਕਾ ਵੋਟਰਸ ਹੀ ਜਿਹੜੇ ਹੈਗੇ ਨੇ ਉਹ ਪੋਲਿੰਗ ਬੂਥ ਤੇ ਆਉਂਦੇ ਹੋਏ ਦਿਖਾਈ ਦੇਣਗੇ, ਕਿਉਂਕਿ ਦੁਪਹਿਰ ਦਾ ਸਮਾਂ ਹੈ ਤੇ ਗਰਮੀ ਜਿਹੜੀ ਹੈਗੀ ਆਪਣਾ ਸੁਭਾਅ ਆਪਣੇ ਸੁਭਾਅ ਤੇ ਪਹੁੰਚ ਰਹੀ ਹੈ। ਤੇ ਇਹ ਉਹ ਸਮਾਂ ਹੈ Chandigarh ਦੇ ਵਿੱਚ ਦੁਪਹਿਰ ਦਾ ਜਦੋਂ ਗਰਮੀ ਛਿਆਲੀ ਡਿਗਰੀ ਸੈਲਸੀਅਸ ਜਿਹੜਾ ਹੈਗਾ ਤਾਪਮਾਨ ਉਹ ਚੱਲਿਆ ਜਾਂਦਾ ਹੈ Chandigarh ਦੇ ਵਿੱਚ, ਤੇ ਇੰਨਾ ਜ਼ਿਆਦਾ ਤਾਪਮਾਨ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਲੋਕਾਂ ਨੂੰ ਘਰਾਂ ਦੇ ਵਿੱਚ ਦੁਬਕਣ ਤੇ ਮਜਬੂਰ ਕਰ ਦਿੰਦਾ ਹੈ। ਇੱਕਾ ਦੁੱਕਾ ਵੋਟਰ ਜਿਹੜੇ ਹੈਗੇ ਨੇ ਉਹ ਜ਼ਰੂਰ ਆ ਰਹੇ ਨੇ, ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ।
ਜੀ
ਯਾਨੀ ਇੱਕ ਇਹ ਕਿਹਾ ਜਾਵੇ ਕਿ ਜਿਹੜੇ ਲੋਕ ਦੁਪਹਿਰ ਦੇ ਵੇਲੇ ਵੋਟ ਕਾਸਟ ਕਰਨ ਆ ਰਹੇ ਨੇ, ਕਿਤੇ ਨਾ ਕਿਤੇ ਉਹਨਾਂ ਲੋਕਾਂ ਵਾਸਤੇ ਪ੍ਰੇਰਣਾ ਹੈ ਜਿਹੜੇ ਗਰਮੀ ਤੋਂ ਡਰ ਕੇ ਘਰ ਬੈਠੇ ਨੇ, ਗਰਮੀ ਤੋਂ ਡਰ ਕੇ ਘਰ ਬੈਠੇ ਨੇ ਬਹੁਤ ਸਾਰੇ ਵੋਟਰ। ਕੀ ਕਹਿਣਾ ਚਾਹੋਗੇ ਸਰ ਉਹਨਾਂ ਨੂੰ?
ਠੀਕ ਹੈ, ਟਾਈਮ ਕੱਢ ਕੇ ਆਏ ਹਾਂ ਅਸੀਂ।
ਹੂੰ ਹੂੰ ਕਾਫੀ ਗਰਮੀ ਹੈ ਸਰ, ਕਿੰਨਾ ਕੁ ਪ੍ਰਭਾਵ ਜਿਹੜਾ ਹੈਗਾ ਦਿਨਚਰਿਆ ਤੇ ਪੈ ਰਿਹਾ ਹੈ?
That's good. ਜਿਹਨੇ ਆਉਣਾ, ਜਿਹਨਾਂ ਨੇ ਮੇਕਅਪ ਕੀਤਾ ਹੀ ਹੋਈ ਵੀ ਅਸੀਂ ਆਉਣਾ ਹੀ ਆਉਣਾ।
ਲੋਕਤੰਤਰ ਵਾਸਤੇ ਬਹੁਤ ਜ਼ਰੂਰੀ ਹੈ।
That is ਬਿਲਕੁਲ ਸਹੀ ਕਹਿ ਰਹੇ।
ਕੀ ਵੇਖਣਾ ਚਾਹੋਗੇ ਨਵੀਂ ਸਰਕਾਰ ਤੋਂ Chandigarh ਦੇ ਵਿੱਚ?
ਇਹ ਤੇ you Kant ਸੇ ਕੌਣ ਆਉਣਾ ਹੈ। ਤੇ
Chandigarh ਦੇ ਵਿੱਚ ਕੀ ਹੋਣਾ ਚਾਹੀਦਾ, ਨਵੀਂ ਸਰਕਾਰ ਕੀ ਕਰੇ?
ਪਿੱਛੇ ਤਾਂ ਕੁਝ ਨਹੀਂ ਹੋਇਆ, let's see ਅੱਗੇ ਕੀ ਹੋਏਗਾ।
ਹੂੰ ਲੇਕਿਨ ਵੋਟ ਆਪਣਾ ਫਰਜ਼ ਹੈ, ਆਪਣਾ ਧਰਮ ਹੈ।
ਉਹ ਤਾਂ ਹਾਂ, that's true, we have to give that.
ਜੀ ਜੀ, thank you, thank you so much. ਲੋਕਤੰਤਰ ਦੇ ਵਿੱਚ ਹਰ ਇੱਕ ਵੋਟ ਜ਼ਰੂਰੀ ਹੁੰਦਾ ਹੈ, ਇਸ ਨਾਰੇ ਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਹੈਗੇ ਨੇ ਉਹ ਆ ਵੀ ਰਹੇ ਨੇ, ਪਰੰਤੂ ਕਿਤੇ ਨਾ ਕਿਤੇ ਗਰਮੀ ਦਾ ਅਸਰ ਜਿਹੜਾ ਹੈਗਾ ਉਹ ਤਸਵੀਰਾਂ ਤੋਂ ਵੀ ਨਜ਼ਰ ਆ ਰਿਹਾ, ਕਿਉਂਕਿ ਜਿਹੜੀਆਂ ਤਸਵੀਰਾਂ ਸਵੇਰੇ ਸੀ, ਕੰਟੀਨਿਊਟੀ ਜਿਹੜੀ ਹੈਗੀ ਹੈ ਇੱਕ ਬਣੀ ਹੋਈ ਸੀ ਵੋਟਰਸ ਦੀ ਆਉਣ ਦੀ, ਉਸ ਕੰਟੀਨਿਊਟੀ ਦੇ ਵਿੱਚ ਕਿਤੇ ਨਾ ਕਿਤੇ ਫਰਕ ਜਿਹੜਾ ਹੈਗਾ ਉਹ ਪੈ ਰਿਹਾ ਹੈ ਗਰਮੀ ਦੀ ਵਜ੍ਹਾ ਦੇ ਨਾਲ।
ਜੀ
ਜੀ
ਬਿਲਕੁਲ, ਜਿਵੇਂ ਕਿ ਪਾਰਾ ਜਿਹੜਾ ਕਿ ਬਿਲਕੁਲ ਵੱਧ ਚੁੱਕਿਆ। ਸੋ ਇਸ ਵੇਲੇ ਜਿਹੜਾ ਕਿ ਇੱਕ ਵੱਜ ਚੁੱਕੇ ਨੇ, ਇੱਕ ਵਜੇ ਦੇ ਕਰੀਬ ਜਿਹੜਾ ਕਿ ਕਾਫੀ ਜ਼ਿਆਦਾ ਕਿ ਦੇਖ ਸਕਦੇ ਕਿ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਬਿਲਕੁਲ ਆਪਣੇ ਸਿਖਰਾਂ ਤੇ ਹੁੰਦੀ ਹੈ। ਸੋ ਲੋਕ ਵੀ ਸੋਚਦੇ ਨੇ ਕਿ ਥੋੜਾ ਟਾਈਮ ਹੋਰ ਧੁੱਪ ਜਿਹੜੀ ਘਟ ਜਾਵੇ ਕਿ ਫਿਰ ਅਸੀਂ ਨਿਕਲਾਂਗੇ। ਸੋ ਜਿਹੜੀ ਐਪ ਦੀ ਵਰਤੋਂ ਜਿਹੜੀ ਕਿ ਲੋਕ ਜਿਹੜੀ ਕਿ ਇੰਤਜ਼ਾਮ ਕੀਤੇ ਗਏ ਸਨ ਕਿ ਐਪ ਜਿਹੜੀ ਕਿ ਦਿੱਤੀ ਗਈ ਸੀ ਲੋਕਾਂ ਨੂੰ ਕਿ ਐਪ ਦੇ ਜ਼ਰੀਏ, WhatsApp ਦੇ ਜ਼ਰੀਏ ਜਿਹੜਾ ਕਿ ਤੁਸੀਂ ਆਪਣਾ ਵੋਟ ਟਾਈਪ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ, ਤਾਂ ਇਸ ਦੇ ਨਾਲ ਕੁਝ ਸਹੂਲਤ ਮਿਲ ਰਹੀ ਹੈ ਲੋਕਾਂ ਨੂੰ ਜਾਂ ਫਿਰ ਇਸ ਦੇ ਨਾਲ ਕੋਈ ਰਾਹਤ ਮਿਲੀ ਹੈ ਇਸ ਦੇ ਬਾਰੇ?
ਬਿਲਕੁਲ, ਕਿਉਂਕਿ Chandigarh ਦੇ ਲੋਕ ਜਿਹੜੇ ਹੈਗੇ ਨੇ ਉਹ ਕਾਫੀ ਟੈਕਨੋਲੋਜੀ ਫਰੈਂਡ ਫਰੈਂਡ ਸਮਝੇ ਜਾਂਦੇ ਨੇ, ਟੈਕਨੋਲੋਜੀ ਦਾ ਇਸਤੇਮਾਲ ਕਰਨ ਵਾਲੇ ਸਮਝੇ ਜਾਂਦੇ ਨੇ। ਤੇ ਜਿਸ ਤਰ੍ਹਾਂ ਦੇ ਨਾਲ ਤਸਵੀਰਾਂ ਵੀ ਮੈਂ ਸਾਂਝੇ ਕਰ ਦੇਣਾ, ਜਿਹੜੀਆਂ ਪ੍ਰੇਰਨਾਦਾਇਕ ਤਸਵੀਰਾਂ ਜਿਹੜੀਆਂ ਤੁਸੀਂ ਇਸ ਵੇਲੇ ਵੇਖ ਸਕਦੇ ਹੋ। ਤੇ ਕਿਉਂਕਿ ਲੋਕ ਜਿਹੜੇ ਹੈਗੇ ਨੇ Chandigarh ਦੇ, ਉਹ ਟੈਕਨੋਲੋਜੀ ਦਾ ਕਾਫੀ ਜ਼ਿਆਦਾ ਇਸਤੇਮਾਲ ਜਿਹੜਾ ਹੈਗਾ ਉਹ ਕਰਦੇ ਨੇ। ਤੇ ਨਿਸ਼ਚਿਤ ਤੌਰ ਤੇ ਇਹ ਜਿਹੜੀ ਐਪ ਲਾਂਚ ਕੀਤੀ ਗਈ ਹੈ ਚੋਣ ਵਿਭਾਗ ਵੱਲੋਂ ਕਿ ਉਹ ਆਪਣੇ ਬੂਥ ਤੇ ਵੇਖ ਸਕਦੇ ਨੇ ਕਿ ਕਿੰਨੀ ਹਾਜ਼ਰੀ ਜਿਹੜੀ ਹੈਗੀ ਹੈ ਉਹ ਹੈਗੀ ਹੈ, ਕਿੰਨੀ ਗਿਣਤੀ ਜਿਹੜੀ ਹੈਗੀ ਵੋਟਰ ਦੀ ਉਹ ਹੈਗੀ ਹੈ। ਉਸੇ ਆ ਰਹੇ ਨੇ ਤੇ ਲਗਾਤਾਰ ਵੋਟ ਪਾ ਕੇ ਥੋੜੇ ਹੀ ਚਿਰ ਦੇ ਵਿੱਚ, ਯਾਨੀ ਲਾਈਨਾਂ ਦੇ ਵਿੱਚ ਉਹਨਾਂ ਨੂੰ ਵੇਟ ਨਹੀਂ ਕਰਨਾ ਪੈ ਰਿਹਾ। ਇਸ ਕਰਕੇ ਲੱਗਦਾ ਹੈ ਕਿ ਜਿਹੜੀ ਟੈਕਨੋਲੋਜੀ ਜਾਰੀ ਕੀਤੀ ਗਈ ਸੀ, ਜਿਹੜੀ ਐਪ ਜਾਰੀ ਕੀਤੀ ਗਈ ਸੀ, ਉਸ ਦਾ ਇਸਤੇਮਾਲ ਲੋਕ ਕਰ ਰਹੇ ਨੇ। ਜੀ
ਜੀ ਬਿਲਕੁਲ, ਲੋਕਾਂ ਨੂੰ ਅਪੀਲ ਵੀ ਕਰ ਰਹੇ ਸੋ INDIA NEWS PUNJAB ਦੇ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ, ਵੱਖ-ਵੱਖ ਨੇਤਾਵਾਂ ਦੇ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਜ਼ਰੂਰ ਵੋਟ ਪਾਓ, ਭਾਵੇਂ ਗਰਮੀ ਹੈ। ਸੋ ਇੱਕ ਦਿਨ ਦੀ ਗਰਮੀ ਬਰਦਾਸ਼ਤ ਕਰ ਲਓ, ਕਿਉਂਕਿ ਉਸ ਬਾਅਦ ਪੰਜ ਸਾਲਾਂ ਦੇ ਲਈ ਤੁਸੀਂ ਆਪਣਾ ਦੇਸ਼ ਕਿਹਨਾਂ ਦੇ ਹੱਥਾਂ ਦੇ ਵਿੱਚ ਦੇਣਾ ਹੈ, ਇਹ ਬੇਹੱਦ ਜ਼ਰੂਰੀ ਹੈ। ਸੋ ਕੁਲਵੀਰ, ਤੁਸੀਂ ਸਵੇਰ ਤੋਂ ਇੱਥੇ ਬਣੇ ਹੋਏ ਹੋ, ਵੀ ਕਿਹੜੇ ਲੋਕ ਤੁਹਾਨੂੰ ਮਤਲਬ ਲੱਗਦਾ ਹੈ ਕਿ ਜ਼ਿਆਦਾ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ, ਮਹਿਲਾਵਾਂ ਪਹੁੰਚੀਆਂ ਨੇ, ਬਜ਼ੁਰਗ ਪਹੁੰਚੇ ਨੇ, ਜਾਂ ਫਿਰ ਨੌਜਵਾਨ ਪੀੜ੍ਹੀ ਜਿਹੜੀ ਕਿ ਫਸਟ ਟਾਈਮ ਵੋਟਰ ਨੇ ਜਾਂ ਫਿਰ ਨੌਜਵਾਨ ਨੇ? ਸੋ ਕਿੰਨਾ ਦਾ ਤੁਹਾਨੂੰ ਜ਼ਿਆਦਾ ਲੱਗਿਆ ਕਿ ਜ਼ਿਆਦਾ ਸੰਖਿਆ ਦੇ ਵਿੱਚ ਪਹੁੰਚੇ ਨੇ ਲੋਕ?
ਦੇਖੋ, ਪੰਜ ਸਾਲ ਬਾਅਦ ਲੋਕਤੰਤਰ ਦਾ ਇਹ ਮਹਾਕੁੰਭ ਆਉਂਦਾ ਹੈ।
ਜੀ
ਇਸ ਮਹਾਕੁੰਭ ਦੇ ਵਿੱਚ ਆਪਣਾ ਯੋਗਦਾਨ ਪਾਉਣ ਵਾਸਤੇ ਹਰ ਕਿਸੇ ਦੇ ਵਿੱਚ ਉਤਸ਼ਾਹ ਹੁੰਦਾ ਹੈ। ਤੇ ਜਿਹੜੀਆਂ ਤਸਵੀਰਾਂ ਸਵੇਰੇ ਤੋਂ ਅਸੀਂ ਵੇਖ ਰਹੇ ਹਾਂ, ਉਸ ਦੇ ਵਿੱਚ ਇਹ ਨਹੀਂ ਕਿਹਾ ਜਾ ਸਕਦਾ ਕਿ ਨੌਜਵਾਨ ਜ਼ਿਆਦਾ ਗਿਣਤੀ ਦੇ ਵਿੱਚ ਆ ਰਹੇ ਆ ਜਾਂ ਫਿਰ ਬਜ਼ੁਰਗ ਘੱਟ ਗਿਣਤੀ ਦੇ ਵਿੱਚ ਆ ਰਹੇ। ਜਿੰਨੀ ਸੰਖਿਆ ਜਿੰਨੀ ਸੰਖਿਆ ਦੇ ਵਿੱਚ ਨੌਜਵਾਨ ਜਿਹੜੇ ਹੈਗੇ ਨੇ ਉਹ ਵੋਟ ਕਾਸਟ ਕਰਨ ਆ ਰਹੇ ਨੇ, ਉਨੀ ਸੰਖਿਆ ਦੇ ਵਿੱਚ ਬਜ਼ੁਰਗ ਅਤੇ ਜਿਹੜੀਆਂ ਮਹਿਲਾਵਾਂ ਨੇ ਉਹ ਆ ਰਹੀਆਂ ਨੇ। ਤੇ ਸਭ ਤੋਂ ਸਭ ਤੋਂ ਹੈਰਾਨੀਜਨਕ ਗੱਲ ਇਹ ਹੈ ਕਿ ਲਗਾਤਾਰ ਉਹ ਲੋਕ ਵੀ ਵੋਟ ਕਾਸਟ ਕਰਨ ਆ ਰਹੇ ਨੇ ਜਿਹੜੇ ਸਰੀਰਕ ਤੌਰ ਤੇ ਅਸਮਰਥ ਨੇ, ਕਿਉਂਕਿ ਜਦੋਂ ਜਦੋਂ ਵੀ ਅਸੀਂ ਕੈਮਰਾ ਔਨ ਕਰਦੇ ਹਾਂ, ਕੋਈ ਨਾ ਕੋਈ ਤਸਵੀਰ ਜਿਹੜੀ ਹੈਗੀ ਆ ਉਹਨਾਂ ਲੋਕਾਂ ਦੀ ਵੀ ਕੈਮਰੇ ਦੇ ਵਿੱਚ ਕੈਦ ਹੁੰਦੀ ਹੈ, ਜਦੋਂ ਕੋਈ ਜਿਹੜੇ ਸਰੀਰਕ ਤੌਰ ਤੇ ਚੱਲ ਨਹੀਂ ਸਕਦੇ, ਪਰੰਤੂ ਕਿਸੇ ਕਿਸੇ ਨਾ ਕਿਸੇ ਉਪਰਾਲੇ ਦੇ ਤਹਿਤ ਉਹ ਪੋਲਿੰਗ ਬੂਥ ਤੇ ਆ ਰਹੇ ਨੇ। ਤਾਂ ਇਹ ਕਿਹਾ ਜਾ ਸਕਦਾ ਹੈ ਕਿ ਕੋਈ ਵੀ ਘਰ ਬੈਠਣ ਨੂੰ ਤਿਆਰ ਨਹੀਂ, ਕਿਉਂਕਿ ਪੰਜ ਸਾਲ ਬਾਅਦ ਲੋਕਤੰਤਰ ਦਾ ਇਹ ਮਹਾਕੁੰਭ ਜਿਹੜਾ ਹੈਗਾ ਉਹ ਹੋ ਰਿਹਾ ਹੈ ਤੇ ਇਸ ਦੇ ਵਿੱਚ ਹਰ ਕੋਈ ਆਪਣਾ ਯੋਗਦਾਨ ਪਾਣਾ ਪਾਉਣ ਦਾ ਪੂਰਾ ਪੂਰਾ ਪ੍ਰਯਾਸ ਜਿਹੜਾ ਹੈਗਾ ਉਹ ਕਰ ਰਿਹਾ ਹੈ।
ਸੋ ਕੁਲਵੀਰ, ਗਿਆਰਾਂ ਵਜੇ ਦੇ ਜੋ ਅੰਕੜੇ ਸਾਡੇ ਕੋਲ ਆਏ ਸੀ ਕਿ ਇੰਨੀ ਫੀਸਦੀ VOTING ਹੋ ਗਈ, ਸੋ ਹੁਣ ਅਗਰ ਅਸੀਂ ਗੱਲ ਕਰੀਏ ਕਿ ਇੱਕ ਵਜੇ ਦੇ ਕਰੀਬ ਕਿੰਨੀ ਕੁ VOTING ਹੋ ਗਈ ਹੈ, ਕੁਝ ਇਸ ਦੇ ਬਾਰੇ ਤੁਹਾਨੂੰ ਪਤਾ ਲੱਗ ਪਾਇਆ ਜਾਣਕਾਰੀ?
ਦੇਖੀਏ, ਗਿਆਰਾਂ ਵਜੇ ਦਾ ਜਿਹੜਾ ਅੰਕੜਾ ਆਇਆ ਸੀ ਪੱਚੀ ਫੀਸਦੀ VOTING ਦਾ ਆਇਆ ਸੀ Chandigarh ਦੇ ਵਿੱਚ।
ਜੀ
ਤੇ ਹੁਣ ਕਿਉਂਕਿ ਅਜੇ ਨਵੇਂ ਜਿਹੜੇ ਅੰਕੜੇ ਉਹ ਪੇਸ਼ ਨਹੀਂ ਕੀਤੇ ਗਏ, ਉਹ ਜਾਰੀ ਨਹੀਂ ਕੀਤੇ ਗਏ, ਪਰੰਤੂ ਇੰਨਾ ਜ਼ਰੂਰ ਹੈ ਕਿ ਜਿਸ ਤਰ੍ਹਾਂ ਦੇ ਨਾਲ ਗਿਆਰਾਂ ਵਜੇ ਤੱਕ ਪੱਚੀ ਪ੍ਰਤੀਸ਼ਤ ਵੋਟ ਜਿਹੜੀ ਹੈਗੀ ਹੈ ਉਹ ਪੋਲ ਹੋ ਚੁੱਕੀ ਸੀ, ਤਾਂ ਅੰਦਾਜ਼ਾ ਇਹੀ ਲਗਾਇਆ ਜਾ ਰਿਹਾ ਹੈ ਕਿ ਤੀਹ ਤੋਂ ਪੈਂਤੀ ਪ੍ਰਤੀਸ਼ਤ ਦੇ ਕਰੀਬ ਕਰੀਬ ਜਿਹੜਾ ਹੈਗਾ ਵੋਟ Chandigarh ਦੇ ਵਿੱਚ ਪੋਲ ਹੋ ਚੁੱਕੀ ਹੋਣ ਦੀ ਸੰਭਾਵਨਾ ਇਸ ਵੇਲੇ ਬਣੀ ਹੋਈ।
ਜੀ, ਸੋ ਲੋਕਾਂ ਦਾ ਜਿਹੜਾ ਕਿ ਮੂਡ ਕੀ ਕਹਿ ਰਿਹਾ, ਕਿਉਂਕਿ ਲੋਕਾਂ ਦਾ ਜਿਹੜਾ ਕਿ ਰੁਝਾਨ ਕਿਸ ਵੱਲ ਹੈ? ਕਿਉਂਕਿ ਆਮ ਆਦਮੀ ਪਾਰਟੀ ਨੂੰ ਲਗਭਗ ਦੋ ਸਾਲ ਦੇ ਕਰੀਬ ਹੋ ਚੁੱਕੇ ਨੇ, ਮੁਫਤ ਬਿਜਲੀ ਜਿਹੜੀ ਕਿ ਦਿੱਤੀ ਜਾ ਰਹੀ ਹੈ ਪੰਜਾਬ ਦੇ ਵਿੱਚ, ਠੀਕ ਹੈ, ਤੇ ਹੋਰ ਵੀ ਕਈ ਜਿਹੜੇ ਕਿ ਮੁੱਦੇ ਨੇ, ਦੋ ਸਾਲ ਪੂਰੇ ਹੋ ਚੁੱਕੇ ਨੇ। ਸੋ ਲੋਕ ਹੁਣ ਕੀ ਚਾਹੁੰਦੇ ਨੇ ਕਿ ਕਿਹੜੇ ਉਮੀਦਵਾਰ ਜਿਹੜੇ ਕਿ ਦਿੱਲੀ ਤੱਕ ਜਾਣ? ਸੋ ਲੋਕਾਂ ਦੇ ਜਿਹੜੇ ਕਿ ਮੁੱਦੇ ਨੇ ਉਹ ਦਿੱਲੀ ਤੱਕ ਪਹੁੰਚਣ, ਸੰਸਦ ਦੇ ਵਿੱਚ ਪਹੁੰਚਣ, ਕਿਹੜੀ ਪਾਰਟੀ ਨੂੰ ਉਹ ਜ਼ਿਆਦਾ ਜਿਹੜੇ ਕਿ ਤਰਜੀਹ ਦੇ ਰਹੇ ਨੇ?
ਦੇਖੋ, ਲੋਕਾਂ ਦਾ ਸਭ ਤੋਂ ਵੱਡਾ ਹਥਿਆਰ ਇਹੀ ਹੁੰਦਾ ਹੈ ਕਿ ਉਹ ਚੁੱਪ ਰਹਿੰਦੇ ਨੇ ਤੇ ਪਿਛਲੇ ਕਈ ਦਿਨਾਂ ਤੋਂ ਜਿਹੜੇ ਨੇਤਾ ਨੇ ਉਹ ਲਗਾਤਾਰ ਐਕਸਰਸਾਈਜ਼ ਕਰ ਰਹੇ ਨੇ ਇੰਨੀ ਜ਼ਿਆਦਾ ਗਰਮੀ ਦੇ ਵਿੱਚ, ਤੇ ਲੋਕ ਜਿਹੜੇ ਹੈਗੇ ਨੇ, ਜਨਤਾ ਜਨਾਰਦਨ ਜਿਹੜੀ ਹੈਗੀ ਹੈ ਉਹ ਚੁੱਪ ਹੀ ਰਹਿੰਦੀ ਹੈ, ਕਿਉਂਕਿ ਆਪਣਾ ਫੈਸਲਾ ਜਿਹੜਾ ਹੈਗਾ ਉਹ ਵੋਟ ਦੇ ਰਾਹੀਂ ਈਵੀਐਮ ਦੇ ਵਿੱਚ ਉਹ ਦਰਜ ਕਰ ਦਿੰਦੀ ਹੈ। ਤੇ ਇਹ ਫੈਸਲਾ ਜਿਹੜਾ ਹੈਗਾ ਲੋਕਾਂ ਨੇ ਕੀ ਕੀਤਾ ਹੈ, ਇਹ ਨਤੀਜੇ ਹੀ ਦੱਸਦੇ ਨੇ। ਲੋਕ ਜਿਹੜੇ ਹੈਗੇ ਨੇ ਉਹ ਕਦੇ ਵੀ ਕਿਤੇ ਨਾ ਕਿਤੇ ਇਹ ਕਿਹਾ ਜਾਵੇ ਕਿ ਇੱਕ ਪਹੇਲੀ ਬਣੀ ਹੁੰਦੀ ਹੈ।
ਰੁਝਾਨ ਦੀ ਗੱਲ, ਹਾਂਜੀ,
ਜੀ ਜੇ ਪੰਜਾਬ ਦਾ ਜੇ ਜ਼ਿਕਰ ਕਰੀਏ ਤਾਂ ਨਿਸ਼ਚਿਤ ਤੌਰ ਤੇ ਪੰਜਾਬ ਜਿਹੜਾ ਹੈਗਾ ਦੋ ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈਗੀ ਹੈ ਸੱਤਾ ਦੇ ਵਿੱਚ ਹੈ ਪੰਜਾਬ ਦੇ ਵਿੱਚ, ਤੇ ਆਮ ਆਦਮੀ ਪਾਰਟੀ ਪਹਿਲੀ ਵਾਰ ਪੰਜਾਬ ਦੇ ਵਿੱਚ ਰਾਜ ਜਿਹੜੀ ਹੈਗਾ ਉਹ ਕਰ ਰਹੀ ਹੈ, ਸ਼ਾਸਨ ਜਿਹੜਾ ਹੈਗਾ ਉਹ ਕਰ ਰਹੀ ਹੈ।
ਰੁਝਾਨ ਦੀ ਗੱਲ ਕਰ ਰਹੀ ਹਾਂ ਜੀ।
ਆਮ ਆਦਮੀ ਪਾਰਟੀ ਨੇ ਕਈ ਵਾਅਦੇ ਕੀਤੇ ਨੇ, ਕਵੀ ਕਈ ਦਾਅਵੇ ਕੀਤੇ ਨੇ। ਚੋਣ ਪ੍ਰਚਾਰ ਜਿਹੜਾ ਹੈ ਅਸੀਂ ਲਗਾਤਾਰ ਕਵਰ ਕੀਤਾ ਹੈ ਆਮ ਆਦਮੀ ਪਾਰਟੀ ਦਾ, ਤੇ ਆਮ ਆਦਮੀ ਪਾਰਟੀ ਦਾ ਇਹ ਦਾਅਵਾ ਹੈ ਕਿ ਦੋ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਇੰਨੇ ਕੰਮ ਕੀਤੇ ਨੇ ਕਿ ਉਹ ਤੇਰਾਂ ਜ਼ੀਰੋ ਇਸ ਵਾਰ ਪੰਜਾਬ ਦੇ ਵਿੱਚ ਕਰਨ ਜਾ ਰਹੀ ਹੈ, ਯਾਨੀ ਕਿ ਤੇਰਾਂ ਦੀ ਤੇਰਾਂ ਸੀਟਾਂ ਦੇ ਉੱਤੇ ਉਹ ਜਿੱਤ ਦਾ ਦਾਅਵਾ ਕਰ ਰਹੀ ਹੈ। ਤੇ ਉਸ ਦਾ ਇਹ ਵੀ ਕਹਿਣਾ ਹੈ ਕਿ ਇਹ ਇਹ ਸਿਰਫ ਉਸਦੇ ਵਿਕਾਸ ਦੇ ਜਿਹੜੇ ਕੰਮ ਹੋਏ ਨੇ ਉਹਨਾਂ ਦੀ ਬਦੌਲਤ ਹੈ, ਇਮਾਨਦਾਰੀ ਦੀ ਬਦੌਲਤ ਹੈ ਤੇ ਪਾਰਦਰਸ਼ਿਤਾ ਦੀ ਬਦੌਲਤ ਜਿਹੜਾ ਹੈਗਾ ਇਹ ਦਾਅਵਾ ਜਿਹੜਾ ਹੈਗਾ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾ ਰਿਹਾ ਹੈ। ਹਾਲਾਂਕਿ ਹੋਰ ਪਲੇਅਰ ਜਿਹੜੇ ਹੈਗੇ ਨੇ, ਚਾਹੇ ਕਾਂਗਰਸ ਦੀ ਗੱਲ ਕਰੀਏ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਦੀ ਗੱਲ ਕਰੀਏ, ਇਹ ਸਾਰੀਆਂ ਪਾਰਟੀਆਂ ਵੀ ਦਾਅਵੇ ਜ਼ਰੂਰ ਕਰ ਰਹੀਆਂ ਨੇ।
ਜੀ
ਹੁਣ ਕਿੰਨਾ ਕੁ ਪੰਜਾਬ ਜਿਹੜਾ ਹੈਗਾ ਕਿਸ ਪਾਰਟੀ ਨੂੰ ਕਿੰਨਾ ਕੁ ਦੇਵੇਗਾ, ਕਿੰਨੀ ਸੀਟਾਂ ਜਿਹੜੀਆਂ ਹੈਗੀਆਂ ਕਿਸ ਪਾਰਟੀ ਦੀ ਝੋਲੀ ਦੇ ਵਿੱਚ ਪੈਣਗੀਆਂ, ਉਹ ਅਜੇ ਵੇਖਣਾ ਹੋਵੇਗਾ, ਕਿਉਂਕਿ ਉਹਦੇ ਵਿੱਚ ਵੀ ਹੁਣ ਜ਼ਿਆਦਾ ਸਮਾਂ ਨਹੀਂ ਰਿਹਾ। ਆਖਰੀ ਚਰਨ ਦਾ ਅੱਜ ਇਹ ਕਿਹਾ ਜਾਵੇ ਕਿ VOTING ਹੋ ਰਹੀ ਹੈ ਤੇ ਤਿੰਨ ਚਾਰ ਦਿਨਾਂ ਤੋਂ ਬਾਅਦ ਜਿਹੜਾ ਹੈਗਾ ਰਿਜ਼ਲਟ ਸਾਹਮਣੇ ਹੋਵੇਗਾ, ਤੇ ਵੇਖਣਾ ਹੋਵੇਗਾ ਕਿ ਪੰਜਾਬ ਜਿਹੜਾ ਹੈਗਾ ਕਿੰਨਾ ਕਿੰਨੀਆਂ ਸੀਟਾਂ ਕਿਸ ਪਾਰਟੀ ਦੀ ਝੋਲੀ ਦੇ ਵਿੱਚ ਪਾਉਂਦਾ ਹੈ।
ਜੀ ਬਿਲਕੁਲ, ਇਹ ਵੇਖਣਾ ਹੋਵੇਗਾ ਜ਼ਰੂਰ। ਚਾਰ ਜੂਨ ਨੂੰ ਜਿਹੜੇ ਕਿ ਨਤੀਜੇ ਨੇ ਉਹ ਸਾਹਮਣੇ ਆ ਜਾਣਗੇ। ਦੋ ਸਾਲ ਹੋ ਚੁੱਕੇ ਨੇ ਆਮ ਆਦਮੀ ਪਾਰਟੀ ਨੂੰ, ਕਾਫੀ ਸਾਰੇ ਜਿਹੜੇ ਕਿ ਲੁਭਾਵਨੇ ਵਾਅਦੇ ਵੀ ਕੀਤੇ ਗਏ, ਵੱਖ-ਵੱਖ ਪਾਰਟੀਆਂ ਦੇ ਵੱਲੋਂ ਜਿਹੜੇ ਕਿ ਗਰੰਟੀਆਂ ਵੀ ਦਿੱਤੀਆਂ ਗਈਆਂ। ਸੋ ਲੋਕ ਜਿਹੜੇ ਕਿ ਜਨਤਾ ਜਨਾਰਦਨ ਹੈ ਹੁਣ ਸਮਝਦਾਰ ਹੋ ਚੁੱਕੀ ਹੈ, ਹੁਣ ਚਿਹਰਾ ਦੇਖ ਕੇ ਨਹੀਂ ਬਲਕਿ ਉਹਨਾਂ ਦੇ ਕੰਮ ਦੇਖ ਕੇ ਜਿਹੜੇ ਕਿ ਉਹ ਵੋਟ ਪਾਵੇਗੀ। ਜੀ ਕੁਲਵੀਰ।
ਜੀ ਬਿਲਕੁਲ, ਜਿਹੜੀ ਜਨਤਾ ਹੈ ਜਾਗਰੂਕ ਹੋ ਚੁੱਕੀ ਹੈ ਨਿਸ਼ਚਿਤ ਤੌਰ ਤੇ, ਕਿਉਂਕਿ ਜਾਗਰੂਕਤਾ ਜਿਹੜੀ ਹੈਗੀ ਹੈ ਐਜੂਕੇਸ਼ਨ ਦੇ ਪੱਖੋਂ ਵੀ ਅਸੀਂ ਦੇਖੀਏ ਤਾਂ ਦੇਸ਼ ਦੇ ਵਿੱਚ ਕਿਤੇ ਨਾ ਕਿਤੇ ਤਰੱਕੀ ਹੋਈ ਹੈ, ਤੇ ਜਦੋਂ ਲੋਕ ਐਜੂਕੇਟ ਹੁੰਦੇ ਨੇ ਤਾਂ ਉਹ ਉਹ ਕਈ ਤਰ੍ਹਾਂ ਦੀਆਂ ਦੀਵਾਰਾਂ ਲਾਂਘ ਕੇ ਲੋਕਤੰਤਰ ਦੀ ਜਿਹੜੀ ਅਸਲੀ ਪਰਿਭਾਸ਼ਾ ਹੈ ਉਸ ਉਸ ਲੀਕ ਤੇ ਆ ਜਾਂਦੇ ਨੇ। ਤੇ ਕਿਹਾ ਜਾ ਸਕਦਾ ਹੈ ਕਿ ਸਾਡੇ ਦੇਸ਼ ਦੇ ਵਿੱਚ ਵੀ ਲੋਕ ਹੁਣ ਜਿਹੜੇ ਹੈਗੇ ਨੇ ਉਹ ਮੁੱਦਿਆਂ ਨੂੰ ਸਮਝਣ ਲੱਗੇ ਨੇ ਤੇ ਕਿਹੜੇ ਕੰਮ ਜਨਤਾ ਦੀ ਭਲਾਈ ਦੇ ਵਾਸਤੇ ਨੇ ਤੇ ਕਿੱਥੇ ਲੋਕਾਂ ਨੂੰ ਭਰਮਾਇਆ ਜਾ ਰਿਹਾ, ਉਹ ਸਾਰੇ ਫਰਕ ਜਿਹੜੇ ਹੈਗੇ ਨੇ ਲੋਕ ਪੂਰੀ ਤਰ੍ਹਾਂ ਦੇ ਨਾਲ ਸਮਝਦੇ ਨੇ। ਤਾਂ ਨਿਸ਼ਚਿਤ ਤੌਰ
ਦੇਖ ਸਕਦੇ ਹਾਂ ਕਿ ਸਿਖਰਾਂ ਦੀ ਧੁੱਪ ਹੈਗੀ ਹੈ, ਫਿਰ ਵੀ ਲੋਕ ਜਿਹੜੇ ਕਿ ਪਹੁੰਚ ਰਹੇ ਨੇ। ਗਿਣਤੀ ਹਾਲਾਂਕਿ ਘੱਟ ਹੋ ਚੁੱਕੀ ਹੈ। ਅਗਰ ਅਸੀਂ ਦੇਖ ਸਕੀਏ ਕਿ ਕੁਝ ਹੀ ਜਿਹੜੇ ਕਿ ਲੋਕ ਨੇ ਆ ਰਹੇ ਨੇ, ਮਹਿਲਾਵਾਂ ਵੀ ਪਹੁੰਚ ਰਹੀਆਂ ਨੇ, ਬਜ਼ੁਰਗ ਵੀ ਪਹੁੰਚ ਰਹੇ ਨੇ ਤੇ ਨੌਜਵਾਨ ਵੋਟਰ ਜਿਹੜਾ ਕਿ ਨਵਾਂ ਵੋਟਰ ਹੈ, ਪਹਿਲੀ ਵਾਰ ਜਿਹੜੇ ਕਿ ਵੋਟ ਪਾ ਰਿਹਾ ਹੈ, ਸੋ ਉਹ ਵੀ ਪਹੁੰਚ ਰਹੇ ਨੇ। ਸੋ ਧੁੱਪ ਜ਼ਿਆਦਾ ਹੈ, ਗਰਮੀ ਜ਼ਿਆਦਾ ਹੈ, ਲੇਕਿਨ ਫਿਰ ਵੀ ਜਿਹੜੇ ਕਿ ਲੋਕ ਪਹੁੰਚ ਰਹੇ ਨੇ। ਸੋ ਹੌਲੀ ਹੌਲੀ ਜਿਵੇਂ ਧੁੱਪ ਘੱਟ ਹੋਏਗੀ, ਪਾਰਾ ਜਿਵੇਂ ਕਿ ਘਟੇਗਾ, ਲੇਕਿਨ ਫਿਰ ਵੀ ਜਿਹੜੇ ਕਿ ਲੋਕ ਪਹੁੰਚਣਗੇ। ਸੋ ਬਹੁਤ ਬਹੁਤ।